ਜੋਰਾਵਰ ਤੇ ਫਤਿਹ ਸਿੰਘ ਆਖਦੇ, ਜੋਰਾਵਰ ਤੇ, ਜੋਰਾਵਰ ਤੇ ਫਤਿਹ ਸਿੰਘ ਆਖਦੇ ਜੀ, ਦਾਦੀ ਸਾਨੂੰ ਦੇ ਪਿਆਰ ਤੂੰ। ਲਾੜੀ ਮੌਤ ਨੂੰ ਵਿਆਹੁਣ ਅਸੀਂ ਚੱਲੇ ਜੀ, ਦਾਦੀ ਸਾਨੂੰ ਦੇ ਸ਼ਿੰਗਾਰ ਤੂੰ, ਜੀ ਦਾਦੀ ਸਾਨੂੰ ਦੇ ਸ਼ਿੰਗਾਰ ਤੂੰ। ਓਏ ਅਸੀਂ ਦਾਦਾ ਜੀ ਦੇ ਨਾਮ ਤਾਈਂ ਦਾਦੀ ਜੀ, ਅਸੀਂ ਦਾਦਾ ਜੀ ਦੇ, ਅਸੀਂ ਦਾਦਾ ਜੀ ਦੇ ਨਾਮ ਤਾਈਂ ਦਾਦੀ ਜੀ, ਹਾਂ ਹੋਰ ਚਮਕਾਉਣ ਚੱਲੇ ਆਂ। ਸਾਨੂੰ ਤੋਰ ਤੂੰ ਅਸੀਸਾਂ ਦੇ ਕੇ ਅੰਮੀਏ, ਸ਼ਹੀਦੀ ਅਸੀਂ ਪਾਉਣ ਚੱਲੇ ਆਂ, ਸ਼ਹੀਦੀ ਅਸੀਂ ਪਾਉਣ ਚੱਲੇ ਆਂ। ਓ ਜਿਹੜਾ ਕੰਮ ਨਾ ਕਿਸੇ ਨੇ ਹੋਣਾ ਕਰਿਆ, ਜਿਹੜਾ ਕੰਮ ਨਾ, ਜਿਹੜਾ ਕੰਮ ਨਾ ਕਿਸੇ ਨੇ ਹੋਣਾ ਕਰਿਆ, ਉਹ ਕੰਮ ਕਰਕੇ ਵਿਖਾਉਣਾ ਏ। ਦੀਵਾ ਧਰਮ ਦਾ ਆਂਦਰਾਂ ਦੀ ਵੱਟੀ ਤੇ ਖੂਨ ਰੂਪੀ ਤੇਲ ਪਾਉਣਾ ਏ, ਤੇ ਖੂਨ ਰੂਪੀ ਤੇਲ ਪਾਉਣਾ ਏ। ਓ ਸਾਰੇ ਜੱਗ 'ਚ ਖਲਾਰੇ ਜਿਹੜਾ ਰੌਸ਼ਨੀ ਮਾਂ ਦੀਵਾ ਓ ਜਗਾਉਣ ਚੱਲੇ ਆਂ। ਸਾਨੂੰ ਤੋਰ ਤੂੰ ਅਸੀਸਾਂ ਦੇ ਕੇ ਅੰਮੀਏ, ਸ਼ਹੀਦੀ ਅਸੀਂ ਪਾਉਣ ਚੱਲੇ ਆਂ, ਸ਼ਹੀਦੀ ਅਸੀਂ ਪਾਉਣ ਚੱਲੇ ਆਂ। ਓ ਸਾਡੇ ਦਾਦਾ ਜੀ ਨੇ ਪਾਏ ਜਿਹੜੇ ਪੂਰਨੇ, ਸਾਡੇ ਦਾਦਾ ਜੀ ਨੇ ਪਾਏ ਜਿਹੜੇ ਪੂਰਨੇ, ਉਹਨਾਂ ਦੇ ਉੱਤੇ ਅਸਾਂ ਚੱਲਣਾ। ਜਾਨਾਂ ਵਾਰ ਕੇ ਅਮਰ ਹੋ ਜਾਣਾ, ਨਾ ਜ਼ਾਲਮਾਂ ਦਾ ਰੋਬ ਝੱਲਣਾ, ਨਾ ਜ਼ਾਲਮਾਂ ਦਾ ਰੋਬ ਝੱਲਣਾ। ਓਏ ਅਸੀਂ ਵੈਰੀ ਦੀ ਬਣਾਈ ਹੋਈ ਯੋਜਨਾ ਨੂੰ ਮਿੱਟੀ 'ਚ ਮਿਲਾਉਣ ਚੱਲੇ ਆਂ।
ਸਾਨੂੰ ਤੋਰ ਤੂੰ ਅਸੀਸਾਂ ਦੇ ਕੇ ਅੰਮੀਏ, ਸ਼ਹੀਦੀ ਅਸੀਂ ਪਾਉਣ ਚੱਲੇ ਆਂ, ਸ਼ਹੀਦੀ ਅਸੀਂ ਪਾਉਣ ਚੱਲੇ ਆਂ। ਓ ਸਾਨੂੰ ਦਿੰਦੇ ਜਿਹੜੇ ਲਾਲਚ ਡਰਾਵੇ, ਸਾਨੂੰ ਦਿੰਦੇ ਜਿਹੜੇ, ਸਾਨੂੰ ਦਿੰਦੇ ਜਿਹੜੇ ਲਾਲਚ ਡਰਾਵੇ, ਜਿਨ੍ਹਾਂ ਨੇ ਚੱਕੀ ਹੋਈ ਅੱਤ ਹੈ। ਜਿਹੜੇ ਕਹਿੰਦੇ ਸਾਨੂੰ ਧਰਮ ਤਿਆਗੋ, ਉਹਨਾਂ ਨੂੰ ਦੇ ਕੇ ਆਉਣੀ ਮੱਤ ਹੈ, ਉਹਨਾਂ ਨੂੰ ਦੇ ਕੇ ਆਉਣੀ ਮੱਤ ਹੈ। ਓ ਸਾਨੂੰ ਜਾਨੋਂ ਵੱਧ ਧਰਮ ਪਿਆਰਾ, ਸਾਨੂੰ ਜਾਨੋਂ ਵੱਧ, ਸਾਨੂੰ ਜਾਨੋਂ ਵੱਧ ਧਰਮ ਪਿਆਰਾ, ਇਹ ਸਬਕ ਸਿਖਾਉਣ ਚੱਲੇ ਆਂ। ਸਾਨੂੰ ਤੋਰ ਤੂੰ ਅਸੀਸਾਂ ਦੇ ਕੇ ਅੰਮੀਏ, ਸ਼ਹੀਦੀ ਅਸੀਂ ਪਾਉਣ ਚੱਲੇ ਆਂ, ਸ਼ਹੀਦੀ ਅਸੀਂ ਪਾਉਣ ਚੱਲੇ ਆਂ। ਆ ਹੋਇਆ ਕੀ ਜੇ ਸਾਡੇ ਕੱਦ ਛੋਟੇ ਛੋਟੇ ਨੇ, ਹੋਇਆ ਕੀ ਜੇ ਸਾਡੇ ਕੱਦ ਛੋਟੇ ਛੋਟੇ ਨੇ, ਇਰਾਦੇ ਸਾਡੇ ਫੌਲਾਦ ਨੇ। ਠੱਲ ਪਾਉਣੀ ਫੇਰ ਆਉਣ ਨਾ ਦੁਬਾਰਾ, ਜੋ ਮਾੜੇ ਅੱਜ ਦੇ ਹਾਲਾਤ ਨੇ, ਜੋ ਮਾੜੇ ਅੱਜ ਦੇ ਹਾਲਾਤ ਨੇ। ਜਿਹੜੀ ਜ਼ੁਲਮਾਂ ਦੀ ਅੱਗ ਪਈ ਮੱਚਦੀ, ਜਿਹੜੀ ਜ਼ੁਲਮਾਂ ਦੀ, ਜਿਹੜੀ ਜ਼ੁਲਮਾਂ ਦੀ ਅੱਗ ਪਈ ਮੱਚਦੀ, ਮਾਂ ਉਸ ਨੂੰ ਬੁਝਾਉਣ ਚੱਲੇ ਆਂ। ਸਾਨੂੰ ਤੋਰ ਤੂੰ ਅਸੀਸਾਂ ਦੇ ਕੇ ਅੰਮੀਏ, ਸ਼ਹੀਦੀ ਅਸੀਂ ਪਾਉਣ ਚੱਲੇ ਆਂ, ਸ਼ਹੀਦੀ ਅਸੀਂ ਪਾਉਣ ਚੱਲੇ ਆਂ। ਓ ਸਾਡੇ ਦਾਦਾ ਜੀ ਉਡੀਕਾਂ ਪਏ ਕਰਦੇ, ਸਾਡੇ ਦਾਦਾ ਜੀ ਉਡੀਕਾਂ ਪਏ ਕਰਦੇ, ਸਾਡੇ ਦਾਦਾ ਜੀ ਉਡੀਕਾਂ ਪਏ ਕਰਦੇ, ਅਸਾਂ ਹੈ ਉਹਨਾਂ ਕੋਲ ਜਾਵਣਾ, ਸਾਡੇ ਮਗਰੇ ਤੁਸੀਂ ਵੀ ਛੇਤੀ ਆਉਣਾ, ਨਾ ਬਹੁਤਾ ਜ਼ਿਆਦਾ ਚਿਰ ਲਾਵਣਾ, ਨਾ ਬਹੁਤਾ ਜ਼ਿਆਦਾ ਚਿਰ ਲਾਵਣਾ। ਓ ਨਾਮ ਆਪਣੇ ਸ਼ਹੀਦਾਂ ਚ ਵੜੈਚਾ, ਨਾਮ ਆਪਣੇ, ਨਾਮ ਆਪਣੇ ਸ਼ਹੀਦਾਂ ਚ ਵੜੈਚਾ, ਅਸੀਂ ਤਾਂ ਲਿਖਵਾਉਣ ਚੱਲੇ ਆਂ। ਸਾਨੂੰ ਤੋਰ ਤੂੰ ਅਸੀਸਾਂ ਦੇ ਕੇ ਅੰਮੀਏ, ਸ਼ਹੀਦੀ ਅਸੀਂ ਪਾਉਣ ਚੱਲੇ ਹਾਂ, ਸ਼ਹੀਦੀ ਅਸੀਂ ਪਾਉਣ ਚੱਲੇ ਆਂ, ਸ਼ਹੀਦੀ ਅਸੀਂ ਪਾਉਣ ਚੱਲੇ ਹਾਂ।